ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਗੁਰਦਾਸਪੁਰ ਨਬੀਪੁਰ ਦੇ ਵਿੱਚ ਇੱਕ ਨੌਜਵਾਨ ਵਿਅਕਤੀ ਦਾ ਕਤਲ ਕੀਤਾ ਗਿਆ। ਦੱਸਿਆ ਜਾਂਦਾ ਹੈ ਕਿ ਉਹ ਨੌਜਵਾਨ ਵਿਅਕਤੀ ਤੀਰਥ ਯਾਤਰਾ ਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਨਾਲ ਗਿਆ ਸੀ ਅਤੇ ਤੀਰਥ ਯਾਤਰਾ ਦੇ ਦੌਰਾਨ ਜੰਮੂ ਵਿੱਚ ਜਾ ਕੇ ਉਸ ਦਾ ਬਹੁਤ ਹੀ ਬੇਰਹਿਮੀ ਨਾਲ ਕਤਲ ਕੀਤਾ। ਦੱਸਿਆ ਜਾਂਦਾ ਹੈ ਕਿ ਉਹ ਨੌਜਵਾਨ ਵਿਅਕਤੀ ਚਾਰਾਂ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਪੂਰਾ ਹੀ ਪਰਿਵਾਰ ਉਸ ਦੇ ਸਿਰ ਤੇ ਚੱਲਦਾ ਸੀ। ਜਦੋਂ ਉਹਨਾਂ ਦੇ ਘਰ ਵਾਲਿਆਂ ਨੇ ਨਾਲ ਗਏ ਵਿਅਕਤੀਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਕਿਹਾ ਕਿ ਕਤਲ ਅਸੀਂ ਹੀ ਕੀਤਾ ਹੈ, ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਹਜੇ ਤੱਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਸਾਡੇ ਪਿੰਡ ਦਾ ਨਾਂ ਜੀ ਨਬੀਪੁਰ ਕਲੋਨੀ। ਮੇਰਾ ਨਾਂ ਜੀ ਵੀਰਾ।
ਕੀ ਗੱਲਬਾਤ ਹੋਈ ਬਾਬਾ ਜੀ?
ਗੱਲਬਾਤ ਜੀ, ਮੈਂ ਚੱਲ ਗਿਆ ਰਿਸ਼ਕਾ ਵਾਹਣ। ਮੇਰੇ ਮਗਰੋਂ ਮੇਰੇ ਬੱਚੇ ਨੂੰ ਛੇ ਸੱਤ ਜਣੇ ਮੁੰਡੇ ਆਏ ਆ ਸਵੇਰੇ, ਤਿਆਰ ਕਰਕੇ ਤੇ ਲੈ ਗਏ ਆ। ਖੜਿਆ ਇਹਨਾਂ ਨੇ ਮੇੜ 'ਚ, ਉੱਧਰ ਖੜ ਕੇ ਸ਼ੁੱਕਰਵਾਰ ਗਏ ਆ ਤੇ ਮੰਗਲਵਾਰ ਸਾਨੂੰ ਪਤਾ ਲੱਗਾ ਕਿ ਐਤਵਾਰ ਉੱਧਰੋਂ ਵਾਪਸ ਆ ਗਏ ਆ। ਇਹਨਾਂ ਸੋਮਵਾਰ ਵਾਲੀ ਰਾਤ ਜੰਮੂ ਖੜ ਕੇ ਤੇ ਮੁੰਡੇ ਨੂੰ ਮਾਰ ਦਿਆ।
ਕਿੰਨੇ ਦਿਨ ਹੋ ਗਏ ਬਾਬਾ ਜੀ?
ਅੱਜ ਮਹੀਨਾ ਹੀ ਹੋ ਗਿਆ ਜੀ, ਮਹੀਨੇ ਦੇ ਲਗਭਗ।
ਪੁਲਿਸ ਵੱਲੋਂ ਕੋਈ ਕੰਪਲੇਨ ਹੈ ਵਗੈਰਾ?
ਹਲੇ ਕੋਈ ਸੁਣਾਈ ਨਹੀਂ ਸਾਡੀ ਉਹੋ ਜਿਹੀ ਹੋਣੀ ਜੀ। ਹਾਂਜੀ।
ਤੇ ਜੰਮੂ ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਦਾ ਕਹਿਣਾ ਜੀ, ਅੱਜ ਆ ਗਏ ਆ, ਕੱਲ੍ਹ ਆ ਗਏ ਆ, ਇਹੋ ਗੱਲ ਚੱਲਣ ਦੀ ਹੈ ਜੀ। ਹਲੇ ਰਿਪੋਰਟ ਵੀ ਕੋਈ ਨਹੀਂ ਉਹਨਾਂ ਦਿੱਤੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਅੱਗੇ?
ਹਾਂਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਅੱਗੇ?
ਨਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਅੱਵਲ ਤੇ ਮੌਤ ਦੀ ਤੇ ਸਜ਼ਾ ਦਿੱਤੀ ਜਾਏ, ਇਹਨਾਂ ਨੂੰ ਘੱਟ ਨਹੀਂ ਕਰਨਾ ਜੀ। ਕਰੋ ਬੱਚੇ ਨੂੰ ਇਹਨਾਂ ਨੇ ਸੱਦ ਕੇ ਖੜ ਕੇ ਇਹ ਕਰਮ ਕੀਤਾ।
ਪਹਿਲਾਂ ਵੀ ਕੋਈ ਲਾਗਤਬਾਜ਼ੀ ਸੀ?
ਨਹੀਂ, ਕੋਈ ਗੱਲ ਨਹੀਂ ਸਾਡੀ।
ਤੇ ਉਹ ਜਿਹੜੇ ਮੁੰਡੇ ਸੀਗੇ, ਕਿੰਨੇ ਮੁੰਡੇ ਸੀਗੇ ਉਹਨਾਂ ਨਾਲ?
ਇਹ ਸੱਤ ਮੁੰਡੇ ਆ ਜੀ, ਛੇ ਨਾਲ ਆ, ਸੱਤਵਾਂ ਆ ਮੁੰਡਾ ਆਪ।
ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਤੇ ਕੀ ਕਿਹਾ ਉਹਨਾਂ ਨੇ? ਉਹਨਾਂ ਮੁੰਡਿਆਂ ਨੂੰ ਜਦੋਂ ਪੁੱਛਿਆ ਗਿਆ, ਉਹਨਾਂ ਨੇ ਕੀ ਕਿਹਾ ਤੁਹਾਡੇ ਮੁੰਡੇ ਦੇ ਬਾਰੇ ਵਿੱਚ?
ਉਹਨਾਂ ਨੇ ਆਖਿਆ ਵੀ ਦੋ ਚਾਰ ਜਣੇ ਆ ਗਏ ਆ ਤੇ ਦੋ ਚਾਰ ਜਣੇ ਮਗਰ ਹਲੇ। ਤੇ ਹਾਂਜੀ, ਉਹਨਾਂ ਦੇ ਨਾਲ ਆਣ ਡਿਆ। ਜਿਹੜਾ ਬਾਅਦ ਚ ਆਇਆ ਮੁੰਡੇ, ਉਹਨਾਂ 'ਚ ਮੁੰਡਾ ਇੱਕ ਮੇਰੇ ਬੂਹੇ ਅੱਗੇ ਆ ਗਿਆ, ਉਹਨੂੰ ਮੈਂ ਆ ਕੇ ਤੇ ਮੈਂ ਦਿਹਾੜੀ ਲਾ ਕੇ ਆਣ ਡਿਆ, ਆਂਦੇ ਮੈਂ ਪੁੱਛਿਆ ਵੀ ਭਾਈ ਤੇਰੇ ਨਾਲ ਗਿਆ ਸੀ, ਕਿੱਥੇ ਆ? ਉਹ ਕਹਿੰਦੇ ਅੱਗੋਂ ਵੀ ਅਸੀਂ ਮਾਰ ਦਿੱਤਾ, ਜੋ ਹੁੰਦਾ ਤੁਹਾਡੇ ਕੋਲ ਕਰ ਲਓ।
ਗੱਲਬਾਤ ਹੀ।
ਭਾਜੀ, ਘਰ ਬੈਠੇ ਦੇ ਸੀ ਆਪਾਂ ਤੇ ਭਰਾ ਆਇਆ ਘਰੋਂ, ਉਹਨਾਂ ਦੇ ਕੱਪੜੇ ਵੀ ਸੁਕਵਾ ਕੇ ਗਿਆ ਤੇ ਤਿਆਰ ਹੋ ਕੇ ਗਿਆ, ਨਾਲ ਲੈ ਕੇ ਗਏ, ਉਹ ਨਾਲ ਖੜਿਆ ਤੇ ਉੱਥੇ ਮਾਰ ਕੇ ਇੱਦਾਂ ਛੱਡ ਆਏ। ਤੇ ਜਿਨ੍ਹਾਂ ਨੂੰ ਜਿਹੜੇ ਆ ਗਏ ਸੀ, ਉਹਨਾਂ ਨੂੰ ਆਪਾਂ ਪੁੱਛਿਆ ਵੀ ਆਇਆ ਕਿਉਂ ਨਹੀਂ ਹਲੇ ਤੱਕ? ਕਹਿੰਦੇ ਆਣ ਡਿਆ ਵਾ, ਉਹਨੇ ਦੂਜੇ ਮੁੰਡਿਆਂ ਨਾਲ ਆ ਜਾਣਾ। ਤੇ ਆਪਾਂ ਉਹਨਾਂ ਨੂੰ ਵੀ ਪੁੱਛਿਆ ਤੇ ਉਹ ਕਹਿੰਦੇ ਹਲੇ ਨਹੀਂ ਆਇਆ, ਆਪੇ ਆ ਜਾਏਗਾ। ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਕੁਛ ਦੱਸਿਆ ਨਹੀਂ। ਤੇ ਫਿਰ ਬਾਅਦ ਵਿੱਚ ਸਾਨੂੰ ਪਤਾ ਲੱਗਾ ਉਹਦੀ ਮੌਤ, ਡੈਥ ਕਰ
ਮੈਂ ਫੋਨ ਕੀਤਾ ਸਰ ਇਹਨਾਂ ਨੂੰ, ਫੋਨ ਕੀਤਾ ਇਹਨਾਂ ਨੂੰ ਕਿ ਮੁੰਡੇ ਵੱਲੋਂ ਪੁੱਛੋ ਮੁੰਡਾ ਕਿੱਥੇ ਸਾਡਾ। ਇਹਨੂੰ ਮੈਂ ਕਿਹਾ, ਮੈਂ ਜਿਹੜਾ ਮੁੰਡਾ ਬਾਅਦ ਵਿੱਚ ਆਇਆ ਉਹਦੇ ਨਾਲ ਮੇਰੀ ਗੱਲ ਕਰਵਾ। ਉਹ ਮੁੰਡੇ ਕੋਲ ਫੋਨ ਗਿਆ, ਉਹਨੇ ਮੇਰਾ ਫੋਨ ਕੱਟਤਾ ਅੱਗੋਂ। ਅੱਗੋਂ ਮੇਰੀ ਮੰਮੀ ਨੂੰ ਕਹਿੰਦਾ ਤੁਸੀਂ ਜਿੱਦਾਂ ਕਰਨਾ ਕਰ ਲਓ ਕਹਿੰਦਾ।
ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਅੱਗੇ?
ਸਾਡੀ ਇਹੀ ਮੰਗ ਆ ਕਿ ਸਾਡੇ ਪੁੱਤ ਨੂੰ ਇਨਸਾਫ ਚਾਹੀਦਾ। ਸਾਡਾ ਚਾਰਾਂ ਭੈਣਾਂ ਦਾ ਇਕੱਲਾ ਭਰਾ ਹੀ ਸਾਡਾ, ਚਾਰਾਂ ਭੈਣਾਂ ਦਾ ਇਕੱਲਾ ਹੀ। ਪਿਓ ਮੇਰਾ ਰਿਕਸ਼ਾ ਚਲਾਉਂਦਾ, ਮਾਂ ਮੇਰੀ ਆ ਜੀ ਨਾਲ ਸਾਡੇ। ਸਾਡੇ ਭਰਾ ਨੂੰ ਇਨਸਾਫ ਚਾਹੀਦਾ ਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰੇ ਮਾਂ ਪਿਓ ਨੂੰ ਜ਼ਿਆਦਾ ਇਹਨਾਂ ਨੂੰ ਸਜ਼ਾ ਚਾਹੀਦੀ ਆ। ਜਿੱਦਾਂ ਉਹਨਾਂ ਨੇ ਮਾਰਿਆ ਨਾ ਸਾਡੇ ਪੁੱਤ ਨੂੰ, ਏਦਾਂ ਹੀ ਆਣਾ ਸਾਡੇ ਅੱਖਾਂ ਸਾਹਮਣੇ।
ਕੀ ਗੱਲਬਾਤ ਹੋਈ ਸਰ?
ਮੈਂ ਜੀ 12 ਤਰੀਕ ਦੀ ਗੱਲ ਹੈ, ਮੈਂ ਕੁਲਵਿੰਦਰ ਸਿੰਘ ਹੈ ਜੀ, ਪਿੰਡ ਦਾ ਮੌਜੂਦਾ ਐਮਸੀ ਹਾਂ ਜੀ। ਮੈਨੂੰ 5:30 ਵਜੇ ਜੰਮੂ ਫੋਨ ਆਇਆ ਜੀ ਕਿ ਤੁਹਾਡੇ ਫਲਾਣਾ ਫਲਾਣਾ ਮੁੰਡਾ ਰਾਜਾ, ਜਿਹਦੀ ਲਾਸ਼ ਸਾਨੂੰ ਸਟੇਸ਼ਨ 'ਤੇ ਮਿਲੀ ਹੈ। ਉਹਨਾਂ ਦਾ ਮੈਨੂੰ ਆਧਾਰ ਕਾਰਡ ਭੇਜਣਾ ਨੇ ਮੈਨੂੰ। ਤੇ ਪਹਿਲਾਂ ਤਾਂ ਮੈਨੂੰ ਪਹਿਚਾਣ 'ਚ ਨਹੀਂ ਆਉਣ ਡਿਆ। ਫਿਰ ਮੈਂ ਆਪਾਂ ਗਰੁੱਪ ਬਣਾਇਆ ਇੱਕ ਪਿੰਡ ਦਾ, ਉਹ 'ਚ ਮੈਂ ਪਾਈ ਫੋਟੋ। ਉਹਨਾਂ ਕਿਹਾ ਵੀ ਇਹ ਰਘਬੀਰ ਸਿੰਘ ਬਾਬੇ ਦਾ ਮੁੰਡਾ ਹੈ। ਇਹਨਾਂ ਕਹਾ ਜਦੋਂ ਮੈਂ ਆਇਆ, ਇਹਨਾਂ ਪੁੱਛਿਆ ਮੈਂ ਕਿ ਰਾਜਾ ਕਿੱਥੇ ਆ? ਕਹਿੰਦੇ ਉਹ ਉੱਥੇ ਗਿਆ ਦਾ ਦਿੱਲੀ ਵਾਲੀ ਸਾਈਡ 'ਤੇ। ਤੇ ਬਾਅਦ ਵਿੱਚ ਸਾਡੇ ਕੋਲ, ਮੇਰੇ ਕੋਲ ਇੰਨੀ ਹਿੰਮਤ ਨਹੀਂ ਪਈ ਕਿ ਦੱਸਣ ਦੀ। ਤੇ ਫਿਰ ਮੈਂ ਦੱਸਿਆ ਕਿ ਇਹ ਤੁਹਾਡਾ ਬੱਚੇ ਦੀ ਲਾਸ਼ ਸਟੇਸ਼ਨ 'ਤੇ ਪਈ ਹੈ।
ਅਗਲੀ ਕਾਰਵਾਈ ਸਰ ਕੀ ਕਰੋਗੇ ਅਗਰ ਜੇਕਰ?
ਅਸੀਂ ਜਿੱਥੋਂ ਤੱਕ ਹੋਇਆ ਜੀ ਪੂਰਾ ਇਨਸਾਫ ਦਿਵਾਵਾਂਗੇ। ਜੇ ਸਾਨੂੰ ਫਿਰ ਦੁਬਾਰਾ ਜਾਣਾ ਪਿਆ ਜੰਮੂ, ਉੱਥੇ ਵੀ ਜਾਵਾਂਗੇ, ਪਰ ਇਨਸਾਫ ਅਸੀਂ ਮੁੰਡੇ ਨਾਲ ਪੂਰਾ ਹੋਏਗਾ, ਇੰਨਾ ਵਿਸ਼ਵਾਸ ਮੈਂ ਪਰਿਵਾਰ ਨੂੰ ਦਿਵਾਉਂਦਾ। ਜਿੱਥੇ ਸਾਡੀ ਲੋੜ ਪੈਂਦੀ ਹੈ, ਅਸੀਂ ਆਪਣੀ ਜਾਨ ਤੱਕ ਲਾ ਦਾਂਗੇ ਭਾਈ।
ਜਿਸ ਤਰ੍ਹਾਂ ਕਿ ਤੁਸੀਂ ਆਪਣੇ ਥਾਣੇ ਦੇ ਵਿੱਚ ਗਏ ਸੀਗੇ, ਉਹਨਾਂ ਦਾ ਕੀ ਕਹਿਣਾ ਸੀਗਾ ਸਰ?
ਉਹਨਾਂ ਨੇ ਇਹੋ ਦੱਸਿਆ ਵੀ ਜਿਹੜਾ ਕਾਂਡ ਹੋਇਆ ਉਹ ਜੰਮੂ ਹੋਇਆ, ਪਹਿਲੀ ਕਾਰਵਾਈ ਜੰਮੂ ਵਾਲੀ ਪੁਲਿਸ ਕਰੇਗੀ ਤੇ ਬਾਅਦ ਵਿੱਚ ਅਸੀਂ ਉਹਨਾਂ ਨਾਲ, ਜਦੋਂ ਉਹ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਨਾਲ ਪੂਰੀ ਸਪੋਰਟ ਕਰਾਂਗੇ।